ਪਿਛਲੇ ਕੁਝ ਦਿਨਾਂ ਤੋਂ ਪਟਿਆਲਾ ਦੇ ਇਲਾਕੇ ਦੇ ਵਿੱਚ ਤੇਂਦੂਏ ਵੱਲੋਂ ਕਾਫੀ ਦਹਿਸ਼ਤ ਦਾ ਮਾਹੌਲ ਖੜਾ ਕਰ ਦਿੱਤਾ ਗਿਆ ਹੈ ਤੇ ਇਸ ਨੂੰ ਲੈ ਕੇ ਕਈ ਪਿੰਡਾਂ ਦੇ ਨਿਵਾਸੀ ਦਹਿਸ਼ਤ ਦੇ ਵਿੱਚ ਨੇ। ਇਹ ਦਹਿਸ਼ਤ ਹੁਣ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਪਹੁੰਚ ਗਈ ਹੈ। ਚਰਨਾਰਥਲ ਕਲਾਂ ਦੇ ਵਿੱਚ ਇੱਕ ਪਿਗ ਫਾਰਮ ਦੇ ਨੇੜੇ ਜਿਹੜੇ ਚੀਤੇ ਦੇ ਪੈਰਾਂ ਦੇ ਨਿਸ਼ਾਨ ਦੇਖਣ ਨਾਲ ਪਿੰਡ ਵਾਸੀਆਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਚੀਤੇ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਉਹ ਇਸ ਦਹਿਸ਼ਤ ਤੋਂ ਬਾਹਰ ਆ ਸਕਣ, ਜਿਸ ਨੂੰ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਵੱਲੋਂ ਵੀ ਗੰਭੀਰਤਾ ਨਾਲ ਲਿੱਤਾ ਗਿਆ ਤੇ ਡੀਸੀ ਫਤਿਹਗੜ੍ਹ ਸਾਹਿਬ ਵੱਲੋਂ ਇੱਕ ਲੈਟਰ ਜਾਰੀ ਕਰਕੇ ਅਲੱਗ-ਅਲੱਗ ਵਿਭਾਗਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਅਤੇ ਇੱਕ ਅਨਾਉਂਸਮੈਂਟ ਕਰਵਾਉਣ ਦੇ ਆਦੇਸ਼ ਵੀ ਦਿੱਤੇ ਗਏ ਨੇ। ਉਹਨਾਂ ਨਾਲ ਦੀ ਨਾਲ ਪਬਲਿਕ ਨੂੰ ਇਹ ਅਪੀਲ ਕੀਤੀ ਹੈ ਕਿ ਚੀਤੇ ਦੀ ਦਹਿਸ਼ਤ ਤੋਂ ਬਚਿਆ ਜਾਵੇ ਅਤੇ ਅਫਵਾਹਾਂ ਤੋਂ ਗੁਰੇਜ਼ ਕੀਤਾ ਜਾਵੇ। ਇੱਕ ਨਾਲ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਵੀ ਜੇਕਰ ਕੋਈ ਚੀਤੇ ਨੂੰ ਦੇਖਦਾ ਹੈ ਤਾਂ ਉਸ ਨੰਬਰ ਤੇ ਇਤਲਾਹ ਦਿੱਤੀ ਜਾਵੇ ਤਾਂ ਕਿ ਪ੍ਰਸ਼ਾਸਨ ਉਸ ਦੀ ਪੁਸ਼ਟੀ ਕਰ ਸਕੇ ਕਿ ਚੀਤਾ ਉੱਥੇ ਹੈ ਜਾਂ ਨਹੀਂ, ਔਰ ਬੇਫਜ਼ੂਲੀ ਅਫਵਾਹ ਤੋਂ ਬਚਣ ਦੀ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਨੇ ਅਪੀਲ ਵੀ ਕੀਤੀ ਹੈ। ਤੁਹਾਨੂੰ ਇੱਕ ਗੱਲ ਦੱਸ ਦਿੰਦੇ ਹਾਂ ਕਿ ਫਤਿਹਗੜ੍ਹ ਸਾਹਿਬ ਦੇ ਨਾਲ ਕੁਝ ਬੀੜ ਪੈਂਦੀ ਆ, ਜਿਹਨੂੰ ਜੰਗਲ ਦਾ ਏਰੀਆ ਵੀ ਕਿਹਾ ਜਾਂਦਾ, ਜਿੱਥੇ ਕਿ ਚੀਤੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਔਰ ਉਹ ਜਿਹੜਾ ਏਰੀਆ ਹੈ ਉਹ ਪਟਿਆਲਾ ਦੇ ਵਿੱਚ ਪੈਂਦਾ। ਇਹੀ ਦੱਸਿਆ ਜਾ ਰਿਹਾ ਕਿ ਉੱਥੋਂ ਹੀ ਚੀਤਾ ਦੂਸਰੀ ਜਗ੍ਹਾ ਤੇ ਮੂਵ ਕੀਤਾ ਤੇ ਹੁਣ ਉਹ ਚੀਤਾ ਫਤਿਹਗੜ੍ਹ ਸਾਹਿਬ ਦੇ ਕੁਝ ਪਿੰਡਾਂ ਦੇ ਵਿੱਚ ਹੋਣ ਦੀ ਸੰਭਾਵਨਾ ਜਤਾ ਰਹੇ ਹੈ। ਫਿਲਹਾਲ ਕਿਸੇ ਨੇ ਚੀਤਾ ਦੇਖਿਆ ਤਾਂ ਨਹੀਂ, ਪਰ ਉਸ ਦੇ ਪੈਰਾਂ ਦੇ ਨਿਸ਼ਾਨ ਹੋਣ ਕਾਰਨ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ ਔਰ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਦੀ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਚੀਤੇ ਦੇ ਬਾਰੇ ਜੇਕਰ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ ਤਾਂ ਨੰਬਰ ਤੇ ਦੱਸਣ ਤੇ ਬੇਫਜ਼ੂਲੀਆਂ ਅਫਵਾਹਾਂ ਤੋਂ ਬਚਣ। ਗੁਰਦੀਪ ਸਿੰਘ, Punjab Tak, ਫਤਿਹਗੜ੍ਹ ਸਾਹਿਬ।